ਸਾਰੇ ਮੇਰੇ ਵੀਰ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋਮਲ ਜੋਬ ਅਲਰਟ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਜਿਹੜੀ ਹੁਣ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਜਾ ਰਹੀ ਹਾਂ ਜੀ, SBI bank ਦੇ ਬਾਰੇ ਹੈ ਜੀ। State Bank of India ਵਿੱਚ ਭਰਤੀ ਸਟਾਰਟ ਹੋਈ ਹੈ ਜੀ। ਇਹ ਜਿਹੜੀ ਭਰਤੀ ਹੈ, ਬਹੁਤ ਹੀ ਵਧੀਆ ਭਰਤੀ ਹੈ ਜੀ। ਟੋਟਲ ਇਹਨਾਂ ਦੇ ਜਿਹੜੇ ਰੱਖਣੇ ਹੈ ਜੀ, 5180 ਇਹਨਾਂ ਨੇ ਲੋਕ ਰੱਖਣੇ ਨੇ ਜੀ, ਕੈਂਡੀਡੇਟਸ ਰੱਖਣੇ ਨੇ। ਇਹਦੇ ਵਿੱਚ ਕੌਣ ਕੌਣ ਅਪਲਾਈ ਕਰ ਸਕਦੇ, ਕੀ ਇਹਦੀ ਸਟਾਰਟਿੰਗ ਡੇਟ ਹੈ, ਕਿੰਨੀ ਇਹਦੀ ਸੈਲਰੀ ਹੋਵੇਗੀ, ਤੁਹਾਡੇ ਨਾਲ ਸਾਰੀ ਜਾਣਕਾਰੀ ਜੋ ਮੈਂ ਵੀਡੀਓ ਵਿੱਚ ਸਾਂਝੀ ਕਰਾਂਗੀ। ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ ਜੀ। ਜਿਵੇਂ ਕਿ ਤੁਸੀਂ ਸਕਰੀਨ ਤੇ ਵੀ ਦੇਖ ਸਕਦੇ ਹੋ ਜੀ, ਇਹਨਾਂ ਨੇ ਜਿਹੜੀ ਮੰਥਲੀ ਪੈਕੇਜ ਰੱਖਿਆ ਹੈ ਸੈਲਰੀ ਦਾ, ਬਹੁਤ ਹੀ ਵਧੀਆ ਰੱਖਿਆ ਹੈ ਜੀ। 24,050 ਰੁਪਏ ਤੋਂ ਲੈ ਕੇ 64,480 ਤੱਕ ਦਾ ਇਹਨਾਂ ਨੇ ਮੰਥਲੀ ਸੈਲਰੀ ਪੈਕੇਜ ਰੱਖਿਆ ਹੈ ਜੀ। ਤੇ ਜਿਹੜੀ ਜੌਬ ਹੈ ਜੀ, ਪਰਮਾਨੈਂਟ ਹੈ ਜੀ। ਐ ਨਹੀਂ ਹੈ ਜੀ 3 ਸਾਲ ਹੈ, 3 ਸਾਲ ਬਾਅਦ ਪੱਕੇ ਹੋਵਾਂਗੇ, ਮਤਲਬ ਕਿ ਉਸ ਤੋਂ ਬਾਅਦ ਤੁਹਾਨੂੰ ਪਤਾ ਨਹੀਂ ਰੱਖਣਗੇ ਜਾਂ ਨਹੀਂ ਰੱਖਣਗੇ। ਪਰਮਾਨੈਂਟ ਜੌਬ ਹੈ ਜੀ। ਤੇ ਜਿਹੜੀ ਜੌਬ ਲੋਕੇਸ਼ਨ ਹੈ ਜੀ, ਆਲ ਇੰਡੀਆ ਦੀ ਇਹਦੀ ਵੈਕੈਂਸੀ ਆਈ ਹੋਈ ਹੈ ਜੀ। ਫਾਰਮ ਨੇ ਜਿਹੜੇ ਆਨਲਾਈਨ ਹੀ ਫਾਰਮ ਭਰੇ ਜਾਣਗੇ ਜੀ। Post apply 20 days only. ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਜੀ, ਜਿਹੜਾ ਇਹਦਾ ਨੋਟੀਫਿਕੇਸ਼ਨ ਹੈ ਜੀ, 5/8/2025 ਨੂੰ ਇਹਦਾ ਨੋਟੀਫਿਕੇਸ਼ਨ ਆਊਟ ਕਰ ਦਿੱਤਾ ਗਿਆ ਸੀ ਤੇ ਜਿਹੜੀ ਵੈਕੈਂਸੀ ਹੈ ਜੀ, 6/8/2025 ਤੋਂ ਭਰਨੀ ਸ਼ੁਰੂ ਹੋ ਗਈ ਹੈ ਜੀ। ਤੇ ਇਹਦੀ ਲਾਸਟ ਡੇਟ ਦੇਖੀਏ ਤਾਂ ਆਪਾਂ 26/8/2025 ਇਸ ਦੀ ਆਖਰੀ ਮਿਤੀ ਹੈ ਜੀ। ਤੇ ਇਹਦਾ ਜਿਹੜਾ ਐਗਜ਼ਾਮ ਦੀ ਗੱਲ ਕਰੀਏ ਤਾਂ ਜੀ, ਐਗਜ਼ਾਮ ਜੋ ਹੈ, ਜਿਹੜਾ ਪ੍ਰੀਲਿਮ ਐਗਜ਼ਾਮ ਹੈ ਜੀ, ਸਤੰਬਰ ਵਿੱਚ ਹੋ ਜਾਵੇਗਾ 2025 ਤੇ ਇਹਦਾ ਜਿਹੜਾ ਮੇਨਸ ਐਗਜ਼ਾਮ ਹੈ ਜੀ, ਨਵੰਬਰ 2025 ਵਿੱਚ ਹੋ ਜਾਵੇਗਾ ਜੀ। ਤੇ ਜੇ ਇਹਦੀ ਆਪਾਂ ਫੀਸ ਦੇਖੀਏ ਤਾਂ ਜੀ, ਜਨਰਲ, OBC, EWS ਦੀ ਜਿਹੜੀ ਫੀਸ ਹੈ ਜੀ, 750 ਰੱਖੀ ਗਈ ਹੈ, ਜਦ ਕਿ SC, ST, ESM ਦੀ ਕੋਈ ਵੀ ਫੀਸ ਨਹੀਂ ਹੈ ਜੀ। ਤੇ ਜੇ ਆਪਾਂ ਦੇਖੀਏ ਤਾਂ DESM PH ਦਿਵਿਆਂਗ, ਜਿਵੇਂ ਕਿ ਅਪੰਗ ਲੋਕ ਹੁੰਦੇ ਨੇ ਕਈ, ਉਹਨਾਂ ਦੀ ਫੀਸ ਵੀ ਨਹੀਂ ਹੈ ਜੀ। ਤੇ ਜਿਹੜੀ ਫੀਸ ਹੈ ਜੀ, ਆਨਲਾਈਨ ਹੀ ਭਰੀ ਜਾਵੇਗੀ, ਆਫਲਾਈਨ ਫਾਰਮ ਤੋਂ ਆਫਲਾਈਨ ਜਿਹੜੀ ਫੀਸ ਹੈ ਨਹੀਂ ਭਰੀ ਜਾਵੇਗੀ। ਜੇ ਏਜ ਦੀ ਗੱਲ ਕਰੀਏ ਤਾਂ ਜੀ, ਏਜ ਜੋ ਹੈ 20 ਤੋਂ ਲੈ ਕੇ 28 ਸਾਲ ਤੱਕ ਦੀ ਤੁਹਾਡੀ ਏਜ ਲਿਮਿਟ ਹੈ ਜੀ। ਤੇ ਜਿਹੜੀ ਏਜ ਹੈ, ਤੁਸੀਂ 1/4/2025 ਦੇ ਅਕੋਰਡਿੰਗ ਹੀ ਤੁਸੀਂ ਆਪਣੀ ਏਜ ਜੋ ਹੈ ਕਾਊਂਟ ਕਰਨੀ ਹੈ। ਕਹਿਣ ਦਾ ਭਾਵ 1/4 ਅੱਗੋਂ ਤੁਹਾਡਾ ਜਿੰਨਾ ਵੀ ਸੰਨ ਹੈ, ਉਹ ਤੁਸੀਂ ਲਿਖ ਕੇ ਆਪਣਾ ਕਾਊਂਟ ਕਰ ਸਕਦੇ ਹੋ ਜੀ। ਤੇ ਜਿਹੜਾ ਤੁਸੀਂ ਬੋਰਨ ਬਿਟਵੀਨ 2/4/1997 ਤੋਂ 1/4/2005 ਦੇ ਬਿਟਵੀਨ ਹੀ ਹੋਣਾ ਚਾਹੀਦਾ ਹੈ ਜੀ। ਇਸ ਦੇ ਵਿਚਕਾਰ ਹੀ ਤੁਹਾਡਾ ਜੋ ਹੈ ਹੋਣਾ ਚਾਹੀਦਾ ਹੈ ਜੀ। ਬਾਕੀ ਜਿਹੜਾ ਆਪਾਂ ਗੱਲ ਕਰੀਏ ਤਾਂ ਏਜ ਜਿਹੜੀ ਐਕਸਟਰਾ ਤੁਹਾਨੂੰ ਮੈਂ ਦੱਸ ਦਿਆਂ, ਲਗਭਗ ਕਿ ਇਹਦੀ 5 ਸਾਲ ਜਾਂ ਫਿਰ 3 ਸਾਲ ਜੋ ਹੈ ਏਜ ਛੂਟ ਦਿੱਤੀ ਜਾਂਦੀ ਹੈ ਜੀ।
ਜਿਹੜੀ ਇਹਦੀ ਪੋਸਟ ਦਾ ਨਾਮ ਹੈ ਜੀ, ਕਲਰਕ ਜੂਨੀਅਰ ਅਸਿਸਟੈਂਟ ਹੈ ਜੀ ਪੋਸਟ ਦਾ ਨਾਮ। ਕੁੱਲ ਪੋਸਟਾਂ 5180 ਨੇ ਜੀ। ਜਿਹੜੀ ਇਹਦੇ ਵਿੱਚ ਕੁਆਲੀਫਿਕੇਸ਼ਨ ਹੈ ਜੀ, ਐਨੀ ਗ੍ਰੈਜੂਏਸ਼ਨ ਡਿਗਰੀ ਅਤੇ ਤੁਹਾਨੂੰ ਨੌਲੇਜ ਆਫ ਲੋਕਲ ਲੈਂਗੁਏਜ ਦੀ ਹੋਣੀ ਚਾਹੀਦੀ ਹੈ ਜੀ। ਕਹਿਣ ਦਾ ਭਾਵ ਤੁਹਾਡੀ BA ਜਾਂ ਫਿਰ ਕੋਈ ਵੀ ਤੁਹਾਡੀ ਜੋ ਹੈ ਡਿਗਰੀ ਗ੍ਰੈਜੂਏਸ਼ਨ ਵਿੱਚ ਤੁਹਾਡੀ ਹੋਣੀ ਚਾਹੀਦੀ ਹੈ ਜੀ ਤੇ ਤੁਹਾਨੂੰ ਲੋਕਲ ਲੈਂਗੁਏਜ, ਜਿਵੇਂ ਕਿ ਤੁਸੀਂ ਜਿਹੜੀ ਵੀ ਆਪਣੀ ਸਟੇਟ ਤੋਂ ਬਿਲੋਂਗ ਕਰਦੇ ਹੋ, ਪੰਜਾਬ ਤੋਂ ਕਰਦੇ ਹੋ ਤਾਂ ਤੁਹਾਨੂੰ ਪੰਜਾਬੀ ਆਉਣੀ ਚਾਹੀਦੀ ਹੈ ਜੀ, ਹਰਿਆਣੇ ਤੋਂ ਕਰਦੇ ਹੋ ਤਾਂ ਤੁਹਾਨੂੰ ਹਿੰਦੀ ਆਉਣੀ ਚਾਹੀਦੀ ਹੈ ਜੀ। ਇਸ ਦਾ ਮਤਲਬ ਮੇਰਾ ਇਹੀ ਹੈ ਜੀ ਕਹਿਣ ਦਾ ਕਿ ਤੁਹਾਨੂੰ ਲੋਕਲ ਲੈਂਗੁਏਜ ਜੋ ਹੈ ਆਉਣੀ ਚਾਹੀਦੀ ਹੈ ਜੀ। ਜਿਹਦੇ ਵਿੱਚ ਦੇਖੀਏ ਤਾਂ ਐਗਜ਼ਾਮ ਮੋਡ ਹੈ ਜਿਹੜਾ ਆਬਜੈਕਟਿਵ ਟਾਈਪ, ਉਹ ਤੁਸੀਂ ਦੇਖ ਸਕਦੇ ਹੋ, ਜਨਰਲ ਇੰਗਲਿਸ਼ ਅਤੇ ਐਪਟੀਟਿਊਡ, ਕੰਪਿਊਟਰ ਅਵੇਅਰਨੈਸ ਦਾ ਤੁਹਾਡਾ ਜਿਹੜਾ ਇਹਦਾ ਐਗਜ਼ਾਮ ਹੈ ਤੁਹਾਡਾ, ਮਤਲਬ ਕਿ 40 50 50 50 ਅਤੇ ਜਿਹੜਾ ਤੁਹਾਨੂੰ ਟਾਈਮ ਡਿਊਰੇਸ਼ਨ ਹੈ ਉਹ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਜੀ, 35 45 45 35 ਤੁਹਾਨੂੰ ਦਿੱਤਾ ਗਿਆ ਹੈ। ਜਿਵੇਂ ਕਿ ਜਨਰਲ ਇੰਗਲਿਸ਼ 40 ਮਿੰਟ ਦਾ, ਐਪਟੀਟਿਊਡ 50 50 ਮਿੰਟ ਦਾ, 50 ਕੁਐਸਚਨਸ, ਕੰਪਿਊਟਰ ਤੁਹਾਡਾ 50 ਕੁਐਸਚਨਸ ਤੇ ਅਵੇਅਰਨੈਸ ਤੁਹਾਡਾ 50 ਕੁਐਸਚਨਸ ਤੇ ਇਹਦਾ ਜਿਹੜਾ ਟਾਈਮਿੰਗ ਹੈ ਅਕੋਰਡਿੰਗ ਟੂ ਦਾ ਐਗਜ਼ਾਮ ਰੱਖਿਆ ਗਿਆ ਹੈ ਜੀ। ਤੇ ਜੇ ਇਹਦੀ ਟੋਟਲ ਆਪਾਂ ਗੱਲ ਕਰੀਏ ਤਾਂ ਟੋਟਲ ਕੁਐਸਚਨ ਤੁਹਾਡੇ 119 ਬਣ ਜਾਣਗੇ ਤੇ ਟੋਟਲ ਜਿਹੜਾ ਟਾਈਮ ਹੈ 160 ਮਿੰਟਸ ਦਾ ਜਿਹੜਾ ਤੁਹਾਡਾ ਟਾਈਮ ਹੈ ਤੁਹਾਨੂੰ ਮਿਲੇਗਾ ਜੀ। ਤਾਂ ਇਹ ਸੀ ਜੀ ਜਾਣਕਾਰੀ State Bank of India, SBI bank ਵਿੱਚ ਕਲਰਕਾਂ ਦੀ ਜਿਹੜੀ ਭਰਤੀ ਹੈ, ਇਹਦੇ ਵਿੱਚ ਕੌਣ-ਕੌਣ ਅਪਲਾਈ ਕਰ ਸਕਦਾ ਹੈ। ਤੁਸੀਂ ਸੁਣ ਹੀ ਲਿਆ ਜੀ ਸਾਰੀ ਜਾਣਕਾਰੀ। ਜੇ ਕਿਸੇ ਨੂੰ ਕੁਝ ਵੀ ਸਮਝ ਨਹੀਂ ਲੱਗਿਆ, ਤੁਸੀਂ ਕਮੈਂਟ ਬਾਕਸ ਵਿੱਚ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ ਜੀ, ਤੁਹਾਡਾ ਰਿਪਲਾਈ ਜ਼ਰੂਰ ਕੀਤਾ ਜਾਵੇਗਾ। ਤੇ ਜੀ ਕਿਸੇ ਨੇ ਵੀ ਇੰਸਟਾਗਰਾਮ, ਫੇਸਬੁੱਕ ਜਾਂ ਟੈਲੀਗ੍ਰਾਮ ਤੇ ਜੁਆਇਨ ਕਰਨਾ ਹੈ, ਤੁਸੀਂ ਡਿਸਕ੍ਰਿਪਸ਼ਨ ਵਿੱਚ ਜਾਓ ਜੀ, ਉੱਥੇ ਲਿੰਕ ਦਿੱਤੇ ਹੋਏ ਆ। ਤੁਸੀਂ ਉੱਥੇ ਜਾ ਕੇ ਜੋ ਹੈ ਇੰਸਟਾਗਰਾਮ, ਫੇਸਬੁੱਕ ਜਾਂ ਇੰਸਟਾਗਰਾਮ ਤੁਸੀਂ ਉੱਥੇ ਜਾ ਕੇ ਜੁਆਇਨ ਕਰ ਸਕਦੇ ਹੋ ਜੀ। ਤੇ ਜੇ ਕੋਈ ਪਹਿਲੀ ਵਾਰ ਇਸ ਵੀਡੀਓ ਨੂੰ ਦੇਖ ਰਿਹਾ, ਪਹਿਲੀ ਵਾਰ ਇਸ ਚੈਨਲ ਤੇ ਪੁੱਜਿਆ, ਤਾਂ ਤੁਸੀਂ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਨਾ ਜੀ, ਵੀਡੀਓ ਨੂੰ ਲਾਈਕ ਕਰਨਾ ਜੀ ਤੇ ਤੁਸੀਂ ਹੋ ਸਕੇ ਤਾਂ ਇਹ ਜਾਣਕਾਰੀ ਜੋ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸਾਂਝੀ ਕਰਨਾ ਜੀ, ਤਾਂ ਕਿ ਕਿਸੇ ਦਾ ਭਲਾ ਹੋ ਸਕੇ ਜੀ। ਧੰਨਵਾਦ ਜੀ।